ਤੇ ਮਾਤਾ, ਕਿਵੇਂ ਲੱਗਦਾ ਤੁਹਾਨੂੰ ਅੱਜ ਆ ਕੇ ਐਂ ਦੇਖਿਆ ਹਨਾ?
ਬਹੁਤ ਵਧੀਆ ਲੱਗਦਾ। ਘਰੇ ਆਇਆ, ਇਕੱਲੇ ਜਾਣੇ ਬੈਠੇ ਬੋਰ ਹੋ ਜਾਈਦਾ ਹਨਾ।
ਹਾਂ।
ਬਈ ਕੁਛ ਨਹੀਂ, ਟਾਈਮ ਨਹੀਂ ਲੰਘਦਾ।
ਸਕੂਨ ਮਿਲਦਾ ਬਹੁਤ, ਜਿਵੇਂ ਕਿ ਨਾ ਆਪਾਂ ਪਹਾੜਾਂ 'ਚ ਜਾਂਦੇ ਆ, ਇੰਨਾ ਸਕੂਨ ਮਿਲਦਾ ਗਾ।
ਬਹੁਤ ਵਧੀਆ, ਬਹੁਤ ਵਧੀਆ ਭਾਈ, ਸਾਨੂੰ ਤਾਂ ਆਰਾਮ ਆਇਆ ਪਿਆ ਉਦੋਂ ਦਾ ਜਿੱਦਣ ਦੇ ਸਾਨੂੰ ਇੱਥੇ ਬੁਲਾਇਆ।
ਜਿਹੜੀਆਂ ਬੀਬੀਆਂ ਆ ਰਹੀਆਂ ਨੇ ਸਾਹਮਣੇ, ਤੇ ਇਹ ਇਹਨਾਂ ਦੇ ਵਿੱਚੋਂ ਸਵੇਰੇ ਆਉਂਦੇ ਨੇ ਤੇ ਸਵੇਰੇ ਬਹੁਤ ਵਧੀਆ ਐਕਸਰਸਾਈਜ਼ ਕਰਦੇ ਆ। ਤੇ ਇਹ ਰਮਨ ਤੇ ਸਾਡੀ ਕਲਾਸਮੇਟ ਆ, ਬਹੁਤ ਇੰਟੈਲੀਜੈਂਟ ਸੀਗੀ। ਤੇ ਮਾਤਾ ਜੀ ਹਰ ਰੋਜ਼ ਆਉਂਦੇ ਨੇ ਸਵੇਰੇ, ਯੋਗਾ ਕਰਦੇ ਆ। ਕਿਵੇਂ ਲੱਗਦਾ ਤੁਹਾਨੂੰ ਤੁਸੀਂ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ, ਬਹੁਤ ਸਕੂਨ ਮਿਲਦਾ, ਬਹੁਤ ਸਕੂਨ ਮਿਲਦਾ।
ਬਹੁਤ ਵਧੀਆ।
ਵਧੀਆ ਐਕਸਰਸਾਈਜ਼ ਹੁੰਦੀ ਆ। ਬਾਕੀ ਜਿਹਨੇ ਪ੍ਰੋਬਲਮ ਆਉਂਦੀ ਆ, ਐ
ਕੀ ਹਾਲ ਚਾਲ ਨੇ? ਵਧੀਆ ਜੀ। ਚੁੰਨੀਆਂ ਵਾਲੇ, ਸੱਦੋਵਾਲ ਵਾਲੇ, ਸੁਈਆਂ ਵਾਲੇ, ਦੀਵਾਨਾਂ ਵਾਲੇ, ਲੱਖੇ ਵਾਲੇ, ਹਨਾ, ਤਰ੍ਹਾਂ ਤਰ੍ਹਾਂ ਦੇ, ਗਾਗੇ ਵਾਲੇ। ਤੇ ਕਿਵੇਂ ਚੱਲ ਰਿਹਾ ਤੁਹਾਡਾ ਫਿਰ? ਯਾਨੀ ਕਿ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਰੇਤਾ ਜਿਹਾ ਪਾਇਆ ਪਿਆ, ਇੱਕ ਟਰਾਲਾ ਰੇਤੇ ਦਾ ਪਿਆ ਇਹਦੇ ਤੇ, ਯਾਨੀ ਕਿ 18-20 ਹਜ਼ਾਰ ਰੁਪਏ ਖਰਚਾ ਹੋਇਆ ਇਹਦੇ ਉੱਪਰ। ਤੇ ਇਸ ਪਿੱਟ ਨੇ ਸਾਨੂੰ ਇੱਕ ਮੁੰਡਾ ਇਹੋ ਜਿਹਾ ਦਿੱਤਾ ਕਿ ਜਿਹਨੇ Punjab ਦਾ ਰਿਕਾਰਡ ਬਣਾਇਆ ਗਾ। Punjab ਦੇ ਮੁੰਡੇ ਨੇ ਨੈਸ਼ਨਲ ਰਿਕਾਰਡ ਬਣਾਇਆ ਅੰਡਰ 16 ਦੇ ਵਿੱਚ। ਤੇ ਇਹੀ ਧਿਆਨ ਰੱਖਣਾ ਪੁੱਤ, ਆਪਦੇ ਤੋਂ ਵੱਡਿਆਂ ਨੂੰ ਪੈਰੀਂ ਹੱਥ ਲਾਉਣੇ, ਛੋਟਿਆਂ ਦੇ ਨਾਲ ਪਿਆਰ ਕਰਨਾ, ਜਿਹੜਾ ਕੋਈ ਕਮਜ਼ੋਰ ਆ ਉਹਨੂੰ ਕਹਿਣਾ ਤਕੜਾ ਹੋ, ਠੀਕ ਆ। ਹੰਕਾਰ ਨਹੀਂ ਕਰਨਾ ਕਦੇ ਵੀ ਜ਼ਿੰਦਗੀ 'ਚ, ਹੰਕਾਰ ਨਹੀਂ ਕਰਨਾ, ਮੈਂ ਆਹ ਹੈਗਾ, ਮੈਂ ਆਹ ਹੈਗਾ।
ਇਹ ਲੋਕਾਂ ਦਾ ਸਹਿਯੋਗ ਮਿਲ ਰਿਹਾ, ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਇਹੋ ਜਿਹੇ ਕੰਮ ਚੱਲਦੇ ਆ।
ਸਾਰੇ ਲੋਕ ਇਕੱਠੇ ਆ ਜੀ।
ਸਾਰੇ ਲੋਕ ਇਕੱਠੇ ਆ।
ਸਵੇਰ ਦਾ ਜਿਹੜਾ ਯੋਗਾ ਕਲਾਸ ਆ, ਉਹਦੇ ਵਿੱਚ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਅੱਗੇ ਹੋ ਕੇ ਯਾਨੀ ਕਿ ਆਉਂਦੇ ਆ, ਬਾਕੀਆਂ ਬੰਦਿਆਂ ਨੂੰ ਕਹਿੰਦੇ ਆ ਤੇ ਵਧੀਆ ਗਿਣਤੀ ਦੇ ਵਿੱਚ, ਯਾਨੀ ਕਿ 25 ਤੋਂ 30 ਦੇ ਵਿੱਚ ਹਰ ਰੋਜ਼ ਆਉਂਦੇ ਨੇ।
ਬਿਲਕੁਲ, ਬਿਲਕੁਲ। ਮੈਂ ਸਾਰੇ ਸਰਪੰਚਾਂ ਨੂੰ ਸਰਪੰਚ ਹੋਣ ਦੇ ਨਾਤੇ ਹੀ ਇਹ ਬੇਨਤੀ ਕਰਦਾ ਵੀ ਸਾਰੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਸੇਵਾ ਇਹੀ ਆ। ਜੇ ਤੁਸੀਂ ਇਸ ਤਰ੍ਹਾਂ ਦੀ ਸੇਵਾ ਪਿੰਡ 'ਚ ਕਰ ਲਓਗੇ, ਕਿੰਨੇ ਬੱਚੇ ਬਚ ਜਾਣਗੇ।
ਇਹ ਕੋਈ 10 ਦਿਨਾਂ ਦੀ ਖੇਡ ਨਹੀਂ ਹੈਗੀ, ਜਿਹੜਾ ਮਾਹੌਲ ਆ ਵੀ 10 ਦਿਨਾਂ 'ਚ ਬਣ ਗਿਆ, ਫਿਰ ਉਹ ਹੋ ਗਿਆ। ਤਾਂ ਇਹ ਤਕਰੀਬਨ 5 ਸਾਲ ਹੋਣ ਵਾਲੇ ਆ ਜੀ ਇਹਨੂੰ, ਹਾਂ, ਥੋੜੇ ਸਮੇਂ 'ਚ, ਮਹੀਨੇ 2 ਮਹੀਨੇ ਦੇ ਵਿੱਚ। ਆਪਾਂ diwana ground ਦੇ ਵਿੱਚ ਬੈਠੇ ਆ, ਤੁਸੀਂ ਇੱਧਰ ਕੈਮਰਾ ਮਾਰੋ। ਜਿਹੜੇ ਬਜ਼ੁਰਗ ਨੇ ਉਹ ਤਾਂ ਸਾਡੇ ਕੋਲੇ ਬਹੁਤ ਸਮੇਂ ਦੇ ਆਉਂਦੇ ਨੇ, ਹਨਾ, ਪਰ ਕਿਸੇ ground ਦੇ ਵਿੱਚ ਕੁੜੀਆਂ ਦਾ ਆਉਣਾ, ਕਿਸੇ ground ਦੇ ਵਿੱਚ ਬੀਬੀਆਂ ਦਾ ਆਉਣਾ, ਉਹ ਯਾਨੀ ਕਿ ਬਹੁਤ ਵੱਡੀ ਇੱਕ ਪ੍ਰਾਪਤੀ ਕਹੂੰਗਾ ਮੈਂ, ਪਿੰਡ ਦੀ ਇੱਕ ਕਲਚਰ ਦੀ ਪ੍ਰਾਪਤੀ ਕਹੂੰਗਾ। ਵੀ ਸਾਨੂੰ ਪ੍ਰਿੰਸੀਪਲ ਬਲਵੰਤ ਸੰਧੂ ਹੋਣੀ ਚੱਕਰ ਵਾਲੇ ਕਹਿੰਦੇ ਸੀਗੇ, ਕਹਿੰਦੇ ਜਦੋਂ ਬੀਬੀਆਂ ਕੁੜੀਆਂ ground ਦੇ ਵਿੱਚ ਆਉਂਦੀਆਂ ਤਾਂ ਉਹਦੇ ਨਾਲ ਬਹੁਤ ਸਾਰੀਆਂ ਅਲਾਮਤਾਂ ਦੂਰ ਹੁੰਦੀਆਂ। ਸਰਪੰਚ ਸਾਹਿਬ ਹੁਣੀ ਬੈਠੇ ਆ, ਪੰਚਾਇਤ ਵਾਲੇ ਬੰਦੇ, ਕਿੰਨਾ ਸੋਹਣਾ ਲੱਗ ਰਿਹਾ ਗਾ। ਤਾਂ ਇਹ ਅਸੀਂ ਇਹ ਨਹੀਂ ਵੀ ਆਪਦੇ ਪਿੰਡ ਦੀ ਸਿਫਤ ਕਰ ਰਹੇ ਹਾਂ, ਵੀ ਇਸ ਤਰ੍ਹਾਂ ਹੋਰਾਂ ਪਿੰਡਾਂ 'ਚ ਵੀ ਹੋਵੇ, ਲੋਕ ਇਕੱਠੇ ਹੋਣ, ਇੰਗੇਜ ਹੋਣ, ਲੋਕਾਂ ਨੂੰ ਇਕੱਠੇ ਹੋਣ ਦੀਆਂ ਥਾਵਾਂ ਜਿਹੜੀਆਂ ਬਣਨ। ਤੇ ਮਾਤਾ, ਕਿਵੇਂ ਲੱਗਦਾ ਤੁਹਾਨੂੰ ਅੱਜ ਆ ਕੇ ਆਏ ਦੇਖਿਆ ਹਨਾ?
ਬਹੁਤ ਵਧੀਆ ਲੱਗਦਾ ਵਧੀਆ। ਬਹੁਤ ਵਧੀਆ ਲੱਗਦਾ ground ਵਿੱਚ ਆ ਕੇ।
ਪ੍ਰਵੀਨ ਵੀ ਆਈ ਆ ਮੈਨੂੰ ਲੱਗਦਾ ਹਨਾ?
ਬਹੁਤ ਜੀ ਲੱਗਦਾ, ਵਧੀਆ।
ਘਰੇ ਆਇਆ ਇਕੱਲੇ ਜਾਣੇ ਬੈਠੇ ਬੋਰ ਹੋ ਜਾਈਦਾ ਹਨਾ,
ਹਾਂ ਹਾਂ, ਨਹੀਂ, ਬਹੁਤ ਵਧੀਆ।
ਹਾਂ,
ਵੀ ਕੁਛ ਨਹੀਂ, ਟਾਈਮ ਨਹੀਂ ਲੰਘਦਾ, ਦਿਨ ਵੱਡੇ ਆ।
ਆ ਛੋਟੇ ਛੋਟੇ ਜਵਾਕ ਦੇਖੋ ਹਨਾ, ਬਹੁਤ ਉਹ ਮੈਨੂੰ ਲੱਗਦਾ ਵੀ ਜਿਹੜਾ ਬੱਚਾ ਨਾਲ ਆਇਆ ਬਹੁਤ ਛੋਟਾ ਹੈਗਾ ਹਨਾ, ਮਿੱਟੀ 'ਚ ਖੇਡ ਰਿਹਾ।
ਹਾਂ ਹਾਂ ਹਾਂ,
ਉਧਰ ਮਿੱਟੀ 'ਚ ਗੁਰਮੀਤ ਖੇਡ ਰਹੇ ਆ ਬੱਚੇ ਛੋਟੇ ਛੋਟੇ ਉਹ ਪਿੱਟ ਦੇ ਵਿੱਚ।
ਉਹ ਮੇਰਾ ਪੋਤਾ ਕਹਿੰਦਾ ਚੱਲੋ, ਹੁਣ ਖੇਡਣ ਲੱਗ ਗਿਆ, ਦੋ ਤੀਜੇ ਸਾਲ ਚ ਹੀ ਆ।
ਹਾਂ, ਉਹ ਮੈਨੂੰ ਲੱਗਦਾ 2-3 ਸਾਲ ਦਾ ਹੀ ਹੋਊ। ਹਾਂ ਹਾਂਜੀ, ਤੇ ਨਹੀਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਤੁਸੀਂ ਆਇਆ ਕਰੋ, ਸਾਨੂੰ ਜਾਣੀ ਕਿ ਤੁਹਾਡਾ ਪੂਰਾ ਸਹਾਰਾ ਗਾ, ਤੁਹਾਡੇ ਨਾਲ ਬੱਚੇ ਆਉਂਦੇ ਆ।
ਕੋਈ ਨੀ ਪੁੱਤ, ਕੋਈ ਨੀ, ਆਵਾਂਗੇ ਜ਼ਰੂਰ। ਬਾਹਰ ਆ ਕੀ ਸਾਡੀ ਮਾੜੀ ਮੋਟੀ ਆਹ ਦਿਲ ਦਾ ਘਬਰਾ ਘਟੂਗਾ ਹਨਾ।
ਬਿਲਕੁਲ, ਇੱਥੇ coach ਸਰ ਨੇ ਕਿਹਾ ਵੀ ਆਪਾਂ ਸ਼ਾਮ ਨੂੰ ਥੋੜੀ ਬਹੁਤੀ ਲਾਈਟ ਤੁਹਾਨੂੰ ਐਕਸਰਸਾਈਜ਼ ਵੀ ਮਾੜੀ ਮੋਟੀ ਇੱਥੇ ਬੈਠਿਆਂ ਨੂੰ ਹੀ ਕਰਾ ਦਾਂਗੇ, ਮੰਨ ਲਓ ground 'ਚ ਨਹੀਂ ਜਾ ਸਕਦੇ ਤੁਸੀਂ। ਭੂਆ ਜੀ ਬੋਲੋ ਕੁਛ।
ਹਾਂ, ਨਹੀਂ, ਬਹੁਤ ਵਧੀਆ ਲੱਗਦਾ ਬਾਈ। ਬਈ ਬਹੁਤ ਵਧੀਆ, ਸਾਨੂੰ ਤੁਹਾਡੇ ਵਰਗੇ ਬੱਚੇ ਹੀ ਚਾਹੀਦੇ ਜਿਹੜੇ ਬੱਚਿਆਂ ਨੂੰ ਸਿੱਖਿਆ ਦੇਣ।
ਨਹੀਂ ਇਹੀ ਹੈ ਜੀ, ਜਦੋਂ ਆਪਾਂ ਚੰਗਾ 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 ਕਰਾਂਗੇ ਕੁਛ ਨਾ ਕੁਛ ਤਾਂ ਹੋਊਗਾ ਹੀ ਜੀ।
ਹਾਂ, ਬੱਚਿਆਂ ਨੂੰ ਚੰਗੀ ਸਿੱਖਿਆ ਮਿਲਦੀ ਹੈ।
ਪਰ ਇਹ ਆ ਵੀ ਤੁਸੀਂ ਸਾਡੇ ਇੱਥੇ ਅੱਜ ਆਏ ਹੋ ਹਨਾ, ਤਾਂ ਉੱਥੇ ਸਾਰਿਆਂ ਨੂੰ ਹੀ ਯਾਨੀ ਕਿ ਬਹੁਤ ਵਧੀਆ ਲੱਗਿਆ। ਤੇ ਤੁਸੀਂ ਹੋਰ ਗਿਣਤੀ 'ਚ ਵੀ ਬੀਬੀਆਂ ਆਇਆ ਕਰੋ। ਤੇ ਜਿਵੇਂ ਕਿ ਇੱਧਰ ਆਪਣੀ ਮਾਤਾ ਭਜਨ ਕੌਰ ਆ, ਉਹ ਤਾਂ ਆਉਂਦੇ ਨੇ, ਹੱਲਾਸ਼ੇਰੀ ਦਿੰਦੇ ਨੇ ਜਵਾਕਾਂ ਨੂੰ, ਭੱਜੋ ਕੁੜੀਓ, ਬਹੁਤ ਵਧੀਆ, coach ਸਰ ਨੂੰ ਕਹਿੰਦੇ ਆ, ਬਹੁਤ ਵਧੀਆ ਲੱਗਦਾ।
ਨਹੀਂ, ਜ਼ਰੂਰ ਆਵਾਂਗੇ ਪੁੱਤ, ਕੋਈ ਗੱਲ ਭੱਜੋ।
ਆਜੋ ਉੱਧਰ ਆਪਾਂ ਮਿਲਾਉਣੇ ਆ।
ਬੱਚੇ ਨੂੰ ਤਾਂ ਦਿਹਾੜੀ ਬਹੁਤ ਔਖੀ ਨੇ।
ਹਾਂਜੀ ਮਾਤਾ ਜੀ, ਬਹੁਤ ਵਧੀਆ ਲੱਗਿਆ ਅੱਜ ਤੁਸੀਂ ਟੀਮ ਵੱਡੀ ਕਰ ਲਈ ਹਨਾ। ਤੇ ਸਾਨੂੰ ਹਾਂ ਇਹਨਾਂ ਨੂੰ ਮੈਂ ਸਪੈਸ਼ਲੀ ਕਿਹਾ ਸੀ, ਮੈਂ ਕਿਹਾ ਵੀ ਹੋਰ ਤੁਸੀਂ ਗਿਣਤੀ ਚ ਆਓ, ਵੱਧ ਤੋਂ ਵੱਧ ਇੱਥੇ ਆਇਆ ਕਰੋ, ਬੈਠਿਆ ਕਰੋ, ਗੇੜਾ ਫੇੜਾ ਦਿਓ। ਕਿਸੇ ਦੀ ਕੋਈ ਪ੍ਰੋਬਲਮ ਆ ਹਨਾ ਵੀ ਇਸ ਤਰ੍ਹਾਂ ਦੀ ਵੀ ਮੇਰਾ ਇਹ ਆ, ਤਾਂ coach ਸਰ ਹੈਗੇ ਨੇ, ਉਹ ਆਪਾਂ ਨੂੰ ਦੱਸਣਗੇ ਕਿੰਨੀ। ਉਹ ਕਹਿੰਦੇ ਵੀ ਆਪਾਂ ਇੱਕ ਬੱਚਾ ਛੱਡ ਦਿਆ ਕਰਾਂਗੇ ਜਿਹੜਾ ਥੋੜੀ ਥੋੜੀ ਐਕਸਰਸਾਈਜ਼ ਓਨੀ ਓਨੀ ਕਰਵਾ ਸਕੇ। ਤੇ ਬਾਕੀ ਬੀਬੀਆਂ ਦੇ ਆਉਣ ਨਾਲ ਮਾਹੌਲ ਵੈਸੇ ਹੀ, ਯਾਨੀ ਕਿ ਜਦੋਂ ਕੋਈ ਵੀ ਕੰਮ ਨੂੰ ਕੋਈ ਬੰਦਾ ਕਰਦਾ, ਆਪਾਂ ਕਹੀਏ ਇਕੱਲੇ ਬੰਦੇ ਹੀ ਕਰਦੇ ਆ ਤਾਂ ਅੱਧੀ ਆਬਾਦੀ ਕਰਦੀ ਆ, ਜਦੋਂ ਨਾਲ ਬੀਬੀਆਂ ਕਰਦੀਆਂ ਤਾਂ ਅੱਧੀ ਹੋਣ ਦੀ ਮਾਲਕ ਆ ਜਿਹੜੀ ਔਰਤ ਆ। ਤੇ ਮਾਤਾ ਦੱਸੋ ਕਿਵੇਂ ਲੱਗਦਾ ਹੈਗਾ ground 'ਚ ਆ ਕੇ?
ਬਹੁਤ ਵਧੀਆ,
ਬਹੁਤ ਵਧੀਆ ਭਾਈ, ਸਾਨੂੰ ਤਾਂ ਆਰਾਮ ਆਇਆ ਪਿਆ ਉਦੋਂ ਦਾ ਜਿੱਦਣ ਦੇ ਸਾਨੂੰ ਇੱਥੇ ਬੁਲਾਇਆ। ਪੂਰੇ ਠੀਕ ਆ ਸਾਰਾ ਸਰੀਰ, ਇਹ ਟੀਕਿਆਂ ਦਵਾਈਆਂ ਤੋਂ ਬਿਨਾਂ ਜਾਣੀ ਫਰਕ ਪੈਂਦਾ, ਪੂਰਾ ਹੀ ਪੈਂਦਾ। ਜਿਵੇਂ ਖਬਰਾਂ ਵਾਲੀ ਕਹਿੰਦੀ ਫਰਕ ਤਾਂ ਪੈਂਦਾ ਹੀ ਆ, ਗੱਲ ਸੱਚੀ ਆ।
ਤੇ ਇਹਨਾਂ ਤੋਂ ਵੀ ਪੁੱਛ ਲਓ ਕਿਵੇਂ
ਤੇ ਹਾਂ
ਹਾਂ ਵੀਰੇ, ਬਹੁਤ ਵਧੀਆ।
ਲੱਗਦਾ, ਬੱਚੇ ਲੈ ਕੇ ਆਉਂਦੇ ਆ ਇਹ?
ਮੈਂ ਤਾਂ ਕੱਲ ਤੇ ਹੀ ਆਉਣ ਲੱਗੀ ਐ, ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਹਾਂ,
ਬੱਚੇ ਨੂੰ ਤੁਸੀਂ ਲੈ ਕੇ ਆਉਂਦੇ ਆ ਨਾ ਇੱਧਰੋਂ?
ਹਾਂਜੀ ਹਾਂ ਜੀ, ਇਹ ਪੜ੍ਹਦੇ ਨੇ ਉੱਥੇ ਬੱਸੀਆਂ, ਇਹਨਾਂ ਦਾ coach ਜਿਹੜਾ ਉੱਥੇ ਜਾਂਦਾ ਸਿਖਾਉਣ।
ਹਾਂ। ਅੱਛਾ, ਤੁਸੀਂ ਲੱਖੇ ਤੋਂ ਆ?
ਅਸੀਂ ਤਾਂ ਇੱਥੋਂ ਆਏ, ਲੱਖੇ ਦੇ ਉਹ ਹੈ ਬੱਚੇ, ਸਾਡੇ ਬੱਚੇ ਉੱਥੇ ਹੀ ਪੜ੍ਹਦੇ ਨੇ।
ਅੱਛਾ ਠੀਕ ਹੈ, ਮੈਂ ਸਮਝ ਗਿਆ। ਓਕੇ, ਉਹ
ਇਹ ਕਹਿੰਦੀ ਕੱਲ ਤੇ ਮੈਂ
ਫਿਰ ਉਹ
ਆਉਂਦੇ ਨੇ।
ਆਇਆ।
ਫੋਨ ਕਰਿਆ ਮੈਡਮਾਂ ਨੇ।
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਗੁਰਮੀਤ ਇਹ ਦੇਖੋ, ਛੋਟਾ ਜਿਹਾ ਜਵਾਕ ਹੈ।
ਤੇ ਉਧਰ ਦੇਖੋ, ਆ ਜਾਓ, ਉਧਰਲੀ ਸਾਈਡ ਚੱਲਦੇ ਹਾਂ ਆਪਾਂ। ਤੇ ਇਹ ਜਿਹੜੀਆਂ ਬੀਬੀਆਂ ਆ ਰਹੀਆਂ ਨੇ ਸਾਹਮਣੇ, ਤੇ ਇਹ ਇਹਨਾਂ ਦੇ ਵਿੱਚੋਂ ਸਵੇਰੇ ਆਉਂਦੇ ਨੇ ਤੇ ਸਵੇਰੇ ਬਹੁਤ ਵਧੀਆ ਐਕਸਰਸਾਈਜ਼ ਕਰਦੇ ਨੇ। ਆਪਾਂ ਦੇਖੋ, ਉਹਨਾਂ ਤੋਂ ਮਸਾਂ ਤੁਰਿਆ ਜਾਂਦਾ ਪਿੱਛੇ ਤੇ, ਪਰ ਉਹ ਬਹੁਤ ਮਾੜਾ ਜਿਹਾ ਇੱਧਰ ਆ ਜਾਓ ਭੈਣੇ ਰਮਨ। ਤੇ ਇਹ ਰਮਨ ਤੇ ਸਾਡੀ ਕਲਾਸਮੇਟ ਆ, ਬਹੁਤ ਇੰਟੈਲੀਜੈਂਟ ਸੀਗੀ ਪੜਨ ਦੇ ਵਿੱਚ, ਜਾਣੀ ਕਿ ਕੰਪੀਟੀਸ਼ਨ ਹੁੰਦਾ ਸੀਗਾ ਰਮਨ ਦੇ ਨਾਲ, ਹਨਾ। ਕਰਮਜੀਤ, ਆ ਜਾਓ ਭੈਣੇ, ਆ ਜਾਓ। ਤੇ ਮਾਤਾ ਜੀ ਹਰ ਰੋਜ਼ ਆਉਂਦੇ ਨੇ ਸਵੇਰੇ, ਯੋਗਾ ਕਰਦੇ ਆ। ਕਿਵੇਂ ਲੱਗਦਾ ਤੁਹਾਨੂੰ ਤੁਸੀਂ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ, ਬਹੁਤ ਸਕੂਨ ਮਿਲਦਾ, ਬਹੁਤ ਸਕੂਨ ਮਿਲਦਾ।
ਬਹੁਤ ਵਧੀਆ।
ਵਧੀਆ ਐਕਸਰਸਾਈਜ਼ ਹੁੰਦੀ ਆ। ਬਾਕੀ ਜਿਹਨੇ ਪ੍ਰੋਬਲਮ ਆਉਂਦੀ ਆ, ਐ ਐ ਪ੍ਰੋਬਲਮ।
ਯਾਨੀ ਕਿ ਮੈਨੂੰ ਇਹ ਆ ਵੀ ਬੀਬੀਆਂ ਨੇ ਸੰਗ ਜਾਂਦੀਆਂ, ਕਹਿੰਦੀਆਂ ਵੀ ਛੱਡੋ ਪਰੇ, ਹਨਾ। ਤੁਸੀਂ ਹਰ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰਦੇ?
ਹਾਂਜੀ, ਹਰ।
ਤੇ ਜੇ ਆਪਾਂ ਕਰਾਂਗੇ, ਹੌਲੀ ਹੌਲੀ ਇੰਪਰੂਵਮੈਂਟ ਹੋਊਗੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਆਂਟੀ ਸਤਿ ਸ਼੍ਰੀ ਅਕਾਲ। ਤੇ ਅੰਕਲ ਆਉਂਦੇ ਨੇ, ਉਹ ਤਾਂ ਪੂਰੇ ਐਕਸਪਰਟ ਨੇ, ਸਾਡੇ ਪ੍ਰੇਰਨਾ ਸਰੋਤ ਨੇ।
ਉਹ ਘਰੇ ਵੀ ਪਹਿਲਾਂ ਵੀ ਕਰਦੇ ਹੁੰਦੇ ਸੀ, ਅਸੀਂ ਆਪ ਘਰੇ ਵੀ ਕਰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ।
ਬਿਲਕੁਲ।
ਬਹੁਤ ਵਧੀਆ ਲੱਗਿਆ ਮੈਨੂੰ ਤਾਂ।
ਮੈਨੂੰ ਥੋੜੀ ਨਾ ਪ੍ਰੋਬਲਮ ਆ ਗਈ ਉੱਥੇ ਜਾ ਕੇ, ਮੇਰੇ ਨਾਲ ਅਲਰਜੀ ਹੋ ਗਈ।
ਨਹੀਂ, ਕੋਈ ਨਾ ਜੀ, ਹੌਲੀ ਹੌਲੀ ਤੁਸੀਂ
ਨਾ ਵੀ ਘਾਹ ਦੇ ਉੱਤੇ ਕੱਪੜਾ ਨਹੀਂ ਸੀਗਾ ਮੇਰੇ।
ਸਕੂਨ ਮਿਲਦਾ ਬਹੁਤ, ਜਿਵੇਂ ਕਿ ਨਾ ਆਪਾਂ ਪਹਾੜਾਂ 'ਚ ਜਾਂਦੇ ਆ, ਇੰਨਾ ਸਕੂਨ ਮਿਲਦਾ ਗਾ।
ਬਹੁਤ ਵਧੀਆ ਲੱਗਿਆ ਸਾਨੂੰ ਪਹਿਲੇ ਦਿਨ ਮੈਨੂੰ ਬਹੁਤ ਵਧੀਆ
ਜਾਂਦੇ ਆ ਕਿ ਸਵੇਰ ਟਾਈਮ ਹਾਂ, ਬਹੁਤ ਹਵਾ ਫੀਲ
ਹਵਾ ਫੀਲ ਕਰਦੇ ਆ। ਤੇ ਰਮਨ, ਤੁਹਾਨੂੰ ਕਿਵੇਂ ਲੱਗਿਆ ਵੀ ਤੁਸੀਂ ਵੈਸੇ ਮੈਨੂੰ ਲੱਗਦਾ ਪਹਿਲਾਂ ਵੀ ਆਏ ਹੋਵੋਗੇ, ਹਨਾ? ਤੇ
ਨਹੀਂ ਵੀਰੇ, ਫਸਟ ਟਾਈਮ ਹੀ ਆਈ ਹਾਂ, ਮੈਂ ਦੇਖਣ ਹੀ ਆਈ ਸੀ। ਸੋਸ਼ਲ ਮੀਡੀਆ ਤਾਂ ਕਾਫੀ ਦੇਖਿਆ ਹਨਾ, videos ਦੇਖ ਲਈਦੀਆਂ, ਪਰ ਮੈਂ ਕਿਹਾ ਵੀ ਜਾ ਕੇ ਦੇਖਿਆ ਜਾਵੇ, ਬੱਚੇ ਆਏ ਆ ਨਾਲ ਹਨਾ।
ਠੀਕ ਹੈ।
ਮਿਕਸ ਅਪ ਵੈਸੇ ਹੋ ਨਹੀਂ ਰਹੇ ਹੈਗੇ।
ਅਸੀਂ ਤਾਂ ਰੋਜ਼ ਆਪਣੇ ਬੱਚਿਆਂ ਨੂੰ ਵੀ ਕਹਿੰਦੇ ਵੀ ਚੱਲੋ ਸਾਡੇ ਨਾਲ ਪੁੱਤ, ਗੇੜੇ ਕੱਢ ਕੇ ਆਪਾਂ ਦੇਖੀਏ।
ਕੋਸ਼ਿਸ਼ ਕਰਾਂਗੇ ਵੀ ਡੇਲੀ ਆਇਆ ਕਰੀਏ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਕਿੰਨਾ ਵਧੀਆ ਪ੍ਰੋਗਰਾਮ
ਬਹੁਤ ਵਧੀਆ ਇਹਨਾਂ ਦਾ ਉਪਰਾਲਾ ਬਹੁਤ ਵਧੀਆ।
ਅਸਲ 'ਚ ਤੁਹਾਡੇ ਕਰਕੇ ਹੀ ਆ, ਸਾਰਿਆਂ ਦੇ ਕਰਕੇ ਵੀ ਜਿਹੜੇ ਜਿਹੜੇ ਆ ਰਹੇ ਨੇ ਉਹਨਾਂ ਕਰਕੇ ਆ। ground ਤਾਂ ਦੇਖੋ ਹਰ ਕਿਤੇ ਬਣ ਜਾਂਦੇ ਨੇ, ਪਰ ਜੇ ਕੋਈ ਉੱਥੇ ਜਾਂਦਾ ਹੀ ਨਹੀਂ ਹੈ, ਜੇ ਉਹਦਾ ਰੱਖ ਰਖਾਵ ਨਹੀਂ ਹੁੰਦਾ।
ਨਹੀਂ ਬੇਟਾ, ਤੇਰਾ ਉਪਰਾਲਾ ਬਹੁਤ ਵਧੀਆ।
ਜਿਵੇਂ ਸਰਪੰਚ ਸਾਹਿਬ ਨੇ, ਉਹਨਾਂ ਨੂੰ ਕਹਿ ਦਈਏ ਵੀ ਘਾਹ ਥੋੜਾ ਜਿਹਾ ਆਏ ਆ ਜੀ, ਉਹਦੀ ਉਹਨਾਂ ਨੇ ਬੰਦੇ ਨੂੰ ਕਹਿਣਾ, ਉਹਦੀ ਪਾਣੀ ਲਵਾਉਣਾ ਪ੍ਰੋਪਰ, ਨਹੀਂ ਤਾਂ ਮੱਚ ਜਾਂਦਾ ਜੀ ਸਾਰਾ ਕੁਝ। ਹੁਣ ਉਹ ਵੀ ਦੇਖੋ ਬੈਠੇ ਨੇ ਸਾਰੇ ਪੰਚਾਇਤ ਵਾਲੇ ਬੰਦੇ, ਬੜਾ ਸੋਹਣਾ ਲੱਗਦਾਗਾ। Thank you, ਤੁਸੀਂ ਆਇਆ ਕਰੋ ਹੋਰ ਗਿਣਤੀ ਦੇ ਵਿੱਚ, ਚੰਗਾ ਲੱਗਦਾ।
ਡੇਲੀ ਆਇਆ ਕਰਾਂਗੇ।
ਤੇ ਗੁਰਮੀਤ ਸਿੰਘ, ਇੱਧਰ ਵੀਰੇ ਦੇਖ ਵੀ ਬੱਚੇ ਪਿੱਟ ਦੇ ਉੱਪਰ ਪ੍ਰੈਕਟਿਸ ਕਰ ਰਹੇ ਨੇ ਤੇ ਇਹ ਪਿੱਟ ਯਾਨੀ ਕਿ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਰੇਤਾ ਜਿਹਾ ਪਾਇਆ ਪਿਆ, ਇੱਕ ਟਰਾਲਾ ਰੇਤੇ ਦਾ ਪਿਆ ਇਹਦੇ ਤੇ, ਯਾਨੀ ਕਿ 18-20 ਹਜ਼ਾਰ ਰੁਪਏ ਖਰਚਾ ਹੋਇਆ ਇਹਦੇ ਉੱਪਰ। ਤੇ ਇਸ ਪਿੱਟ ਨੇ ਸਾਨੂੰ ਇੱਕ ਮੁੰਡਾ ਇਹੋ ਜਿਹਾ ਦਿੱਤਾ ਕਿ ਜਿਹਨੇ Punjab ਦਾ ਰਿਕਾਰਡ ਬਣਾਇਆ ਗਾ। Punjab ਦੇ ਮੁੰਡੇ ਨੇ ਨੈਸ਼ਨਲ ਰਿਕਾਰਡ ਬਣਾਇਆ ਅੰਡਰ 16 ਦੇ ਵਿੱਚ। ਉਹ ਮੁੰਡੇ ਨੇ ਆਹ ਪਿੱਟ ਦੀ ਦੇਣ ਆ, ਜੇ ਆਪਾਂ ਕਹੀਏ ਆਹ ਪਿੱਟ ਦੀ ਦੇਣ ਆ, ਆਹ ਥਾਂ ਦੀ ਦੇਣ ਆ, ਇਸ ਪਿੰਡ ਦੀ ਪੰਚਾਇਤ, NRI ਵੀਰ, ਗ੍ਰਾਮ ਪੰਚਾਇਤ, ਜਿਹੜੇ ਵੀ ਹਨਾ ਸਰਪੰਚ ਸਾਹਿਬ, ਉਹਨਾਂ ਦੀ ਬਦੌਲਤ ਇਹ ਕੁਝ ਹੋਇਆ। ਤੇ ਲਗਾਤਾਰ 84 ਸਾਲਾ ਬਾਬਾ ਜੀ ਸਾਡੇ ground ਦੇ ਮਸ਼ਹੂਰ ਨੇ ਹਨਾ, ਜਦੋਂ ਵੀ ਹਨਾ ਕੋਈ ਆਉਂਦਾ ਤਾਂ ਇਹਨਾਂ ਦੀ ਗੱਲ ਹੁੰਦੀ ਆ। ਤੇ ਸਰਪੰਚ ਸਾਹਿਬ ਹੁਣਾਂ ਨਾਲ ਆਪਾਂ ਗੱਲ ਕਰ ਲੈਂਦੇ ਆ ਬਾਈ। ਅੱਜ ਆਪਾਂ ਬੱਚਿਆਂ ਨਾਲ ਗੱਲਬਾਤ ਕਰਦੇ ਆ ਗੁਰਮੀਤ ਹਨਾ, ਵੱਖ-ਵੱਖ ਉਮਰ ਵਰਗ ਦੇ ਬੱਚੇ ਨੇ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਵਧੀਆ ਜੀ। ਚੀਨੀਆਂ ਵਾਲੇ, ਸੱਦੋਵਾਲ ਵਾਲੇ, ਸੁਈਆਂ ਵਾਲੇ, diwana ਵਾਲੇ, ਲੱਖੇ ਵਾਲੇ, ਹਨਾ, ਤਰ੍ਹਾਂ ਤਰ੍ਹਾਂ ਦੇ, ਗਾਗੇ ਵਾਲੇ। ਤੇ ਕਿਵੇਂ ਚੱਲ ਰਿਹਾ ਤੁਹਾਡਾ ਫਿਰ? ਵਧੀਆ। ਉੱਚੀ ਬੋਲੋ ਮਾੜਾ ਜਿਹਾ। ਵਧੀਆ ਜੀ। ਇੱਥੇ ਮਨ ਜਿਹਾ ਤਾਂ ਨਹੀਂ ਅੱਕਿਆ ਐ ਵੀ ਰਹਿਣ ਦਈਏ ਜਾਣ ਨੂੰ? ਹੈਂ? ਜੇ ਤੁਸੀਂ ਇੱਥੇ ਨਾ ਹੁੰਦੇ ਇਸ ਟਾਈਮ, ਹਾਂਜੀ, ਤਾਂ ਹੁਣ ਤੁਸੀਂ ਕੀ ਕਰ ਰਹੇ ਹੁੰਦੇ?
ਫੁੱਟਬਾਲ।
ਪਿੰਡ 'ਚ ਜਾਣੀ ਕਿ ਫੁੱਟਬਾਲ ਦੇ ਲੱਤਾਂ ਮਾਰੀ ਜਾਣੀਆਂ ਸੀ, ਉੱਥੇ ਕੋਈ coach ਨਹੀਂ ਤੁਹਾਨੂੰ ਖਿਡਾਉਣ ਵਾਲਾ, ਜਾਂ ਫੋਨ ਵਰਤਣਾ ਸੀ, ਹਨਾ, ਟੀਵੀ ਵਰਤਣਾ ਸੀ, ਜ਼ਿਆਦਾਤਰ ਤਾਂ ਫੋਨ ਹੀ ਵਰਤਣਾ ਸੀਗਾ ਜ਼ਿਆਦਾਤਰ ਨੇ ਤਾਂ ਫੁੱਟਬਾਲ ਨਾਲੋਂ, ਹਨਾ। ਤੇ ਹੁਣ ਕਿਵੇਂ ਲੱਗਦਾ ਇੱਥੇ ਆ ਕੇ?
ਵਧੀਆ ਜੀ।
ਕਿੰਨੇ ਵਜੇ ਸੌਂਦੇ ਹੋ ਰਾਤ ਨੂੰ? ਨੀਂਦ ਆਉਂਦੀ ਆ ਪੂਰੀ?
ਹਾਂਜੀ।
ਸਵੇਰੇ ਫਿਰ ਉੱਠਦੇ ਹੋ?
ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਨੀਂਦ ਨਹੀਂ ਆਉਂਦੀ? ਖਾਂਦੇ ਹੋ ਪੂਰਾ? ਹਾਂਜੀ। ਵਧੀਆ ਖੁਰਾਕ ਖਾਂਦੇ ਹੋ? ਹਾਂਜੀ। ਯਾਨੀ ਕਿ ਇਹੀ ਧਿਆਨ ਰੱਖਣਾ ਪੁੱਤ, ਆਪਦੇ ਤੋਂ ਵੱਡਿਆਂ ਨੂੰ ਪੈਰੀਂ ਹੱਥ ਲਾਉਣੇ, ਛੋਟਿਆਂ ਦੇ ਨਾਲ ਪਿਆਰ ਕਰਨਾ, ਜਿਹੜਾ ਕੋਈ ਕਮਜ਼ੋਰ ਆ ਉਹਨੂੰ ਕਹਿਣਾ ਤਕੜਾ ਹੋ, ਠੀਕ ਆ। ਹੰਕਾਰ ਨਹੀਂ ਕਰਨਾ ਕਦੇ ਵੀ ਜ਼ਿੰਦਗੀ 'ਚ, ਹੰਕਾਰ ਨਹੀਂ ਕਰਨਾ, ਮੈਂ ਆਹ ਹੈਗਾ, ਮੈਂ ਆਹ ਹੈਗਾ। ਯਾਨੀ ਕਿ ਨਾਰਮਲ ਨਿਮਾਣੇ ਬਣ ਕੇ ਰਹਿਣਾ, ਪਰ ਜਿਹੜਾ ਹੈਗਾ ਅੱਗੇ ਨੂੰ ਵਧਣਾ ਗਾ, ਬਾਕੀਆਂ ਦੀ ਹੈਲਪ ਕਰਨੀ ਹੈ ਨਾਲ। ਤੇ ਤੁਹਾਡੇ ਵਿੱਚ ਕਿਸੇ ਨਾਲ ਗੱਲ ਕਰਦੇ ਵਕਤ ਕਦੇ ਵੀ ਇਸ ਤਰ੍ਹਾਂ ਦੇ ਬੋਲ ਨਹੀਂ ਹੋਣੇ ਚਾਹੀਦੇ ਜਿਹੜੇ ਬਹੁਤ ਮਾੜੇ ਹੋਣ। ਤਾਂ ਪਿਆਰ ਦੇ ਨਾਲ ਗੱਲ ਕਰਨੀ ਆ ਹਰ ਕਿਸੇ ਦੇ, ਠੀਕ ਹੈ। ਤੇ ਚੰਗੀਆਂ ਗੱਲਾਂ ਆਪਾਂ ਕਰਦੇ ਰਹਿੰਦੇ, ਉਹਨਾਂ ਤੇ ਅਮਲ ਕਰਨਾ ਵੱਧ ਤੋਂ ਵੱਧ, ਵੱਧ ਤੋਂ ਵੱਧ, ਹਨਾ। ਕੋਈ ਬੱਚਾ ਪਾਸੇ ਜਾਂਦਾ, ਕੋਈ ਤੁਹਾਨੂੰ ਕਹਿ ਰਿਹਾ, ਮਾੜਾ ਜਿਹਾ ਸੂਤਰ ਲਾ ਕੇ ਦੇਖ ਓਏ ਆ ਜਾ, ਹਨਾ, ਐਂ ਕਰ, ਤਾਂ ਉਹ ਸਾਨੂੰ ਦੱਸਣਾ, ਆਪਦੇ ਮਾਂ ਪਿਓ ਨੂੰ ਦੱਸਣਾ, ਕੋਈ ਪਾਸੇ ਜਾ ਰਿਹਾ ਗਾ ਵੀ ਤੁਸੀਂ ਦੇਖ ਲਿਆ ਉਹ ਕੁਛ ਗਲਤ ਕਰ ਰਿਹਾ, ਉਹ ਸਾਨੂੰ ਦੱਸਣਾ। ਤੁਸੀਂ ਸਾਡੇ ਬੱਚੇ ਹੋ ਯਾਰ, ਸਾਡੇ ਬੱਚੇ ਹੋ। ਸਾਨੂੰ ਬਹੁਤ ਦਰਦ ਹੁੰਦਾ ਜਦੋਂ ਕਦੇ ਐਂ ਹੁੰਦਾ ਵੀ ਆਹ ਬੱਚਾ ਐਂ ਜੇ ਇੱਧਰ ਨੂੰ ਜਾ ਰਿਹਾ, ਪਰ ਅਸੀਂ ਕਈ ਵਾਰੀ ਬੇਵੱਸ ਹੁੰਦੇ ਆ ਵੀ ਕੁਛ ਕਰ ਹੀ ਨਹੀਂ ਸਕਦੇ ਹੁੰਦੇ, ਘਰ ਦੇ ਬੇਵੱਸ ਹੋ ਜਾਂਦੇ ਆ, ਇੰਨਾ ਹੋ ਜਾਂਦਾ। ਤਾਂ ਆਪਾਂ ਧਿਆਨ ਰੱਖਣਾ, ਠੀਕ ਆ? ਸਾਰਿਆਂ ਨੇ ਵਧੀਆ ਮਿਹਨਤ ਕਰੋ। Well done. Gurmeet, ਆਪਣੇ pind ਦੀਵਾਨੇ ਦੀ ਪੰਚਾਇਤ ਬੈਠੀ ਆ, ਹਨਾ? ਜਦੋਂ ਇੰਨਾ ਸੋਹਣਾ ਮਾਹੌਲ ਆਪਾਂ ਦੇਖਿਆ ਵੀ ਬੀਬੀਆਂ ਨੇ, ਬੱਚੇ ਨੇ, ਛੋਟੇ ਬੱਚਿਆਂ ਤੋਂ ਲਾ ਕੇ ਬਜ਼ੁਰਗ ਆ ਜਿਹੜੇ, ਉਹ ਸਾਰੇ ਗੇੜਾ ਫੇੜਾ ਦੇ ਰਹੇ ਨੇ। ਤਾਂ ਸਰਪੰਚ ਸਾਹਿਬ ਬੈਠੇ ਨੇ ਆਪਣੀ ਟੀਮ ਦੇ ਨਾਲ, ਮੈਂਬਰ ਬੈਠੇ ਨੇ, ਤਾਂ ਇਹਨਾਂ ਦੇ ਨਾਲ ਵੀ ਆਪਾਂ ਥੋੜੀ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਮੈਂਬਰ ਸਾਹਿਬ, ਕੀ ਹਾਲ ਹੈ ਜੀ? ਠੀਕ ਠਾਕ ਜੀ? ਸਰਪੰਚ ਸਾਹਿਬ, ਗੁਰਮੀਤ ਆ ਜੀ ਵੀ ਹਠੂਰ ਤੋਂ।
ਅੱਛਾ, ਅੱਛਾ।
ਬਹੁਤ ਸੋਹਣਾ ਕੰਮ ਕਰਦਾ ਜਾਣੀ ਕਿ।
ਧੰਨਵਾਦ ਤੁਹਾਡੇ ਭਾਈ ਤੁਹਾਡਾ ਇੱਥੇ ਆਉਣ ਤੇ ਭਾਈ।
ਤੇ ਇਹ ਸਾਰਾ ਦਿਖਾਇਆ ਅੱਜ ਤਾਂ ਜਾਣੀ ਕਿ ਬਜ਼ੁਰਗ ਬੀਬੀਆਂ ਜਿਹੜੀਆਂ ਬੈਠੀਆਂ ਸੀ, ਉਹਨਾਂ ਦੇ ਪੈਰੀਂ ਹੱਥ ਲਾਏ ਆ ਬਈ ਧੰਨ ਹੋ ਤੁਸੀਂ, ਹਨਾ, ਜ਼ਿਆਦਾ ਗਿਣਤੀ ਚ ਆਈਆਂ ਹਨਾ, ਅੱਗੇ ਪੰਜ ਚਾਰ ਹੁੰਦੀਆਂ, ਅੱਜ ਤਾਂ 10 ਨੇ। ਤੇ ਉਹਨਾਂ ਤੋਂ ਪੁੱਛਿਆ ਕਿਵੇਂ ਲੱਗਿਆ, ਉਹ ਕਹਿੰਦੇ ਬਹੁਤ ਵਧੀਆ। ਸਵੇਰੇ ਯੋਗਾ ਕਲਾਸ ਚ ਆਉਂਦੇ ਆ ਜਿਹੜੇ, ਉਹਨਾਂ ਨੇ ਜਾਣੀ ਕਿ ਬਹੁਤ ਐਪਰੀਸ਼ੀਏਟ ਕੀਤਾ, ਬੱਚੇ ਦਿਖਾਏ, ਛੋਟੇ ਛੋਟੇ ਬੱਚੇ ਦੇਖੇ। ਤਾਂ ਕਿਵੇਂ ਮਹਿਸੂਸ ਹੁੰਦਾ ਤੁਹਾਨੂੰ ਹੁਣ ਵੀ ਜਿਹੜਾ ਚੱਲ ਰਿਹਾ ਇੰਨਾ ਸੋਹਣਾ ਸਾਰਾ, ਕਿਸ ਤਰ੍ਹਾਂ ਦਾ ਲੱਗਦਾ ਵੀ ਛੋਟੇ?
ਮਹਿਸੂਸ ਹੁਣ ਐਂ ਹੈ ਜੀ, ਮਹਿਸੂਸ ਤਾਂ ਮਨ ਖੁਸ਼ ਹੁੰਦਾ ਬਹੁਤ ਜ਼ਿਆਦਾ, ਅੰਦਰੋਂ ਆਪਾਂ ਨੂੰ ਤਸੱਲੀ ਮਿਲਦੀ ਆ ਵੀ ਜਿਹੜੀ ਚੀਜ਼ ਆਪਾਂ ਬਣਾ ਕੇ ਇਹਨੂੰ ਚਲਾ ਰਹੇ ਹਾਂ, ਇਹ ਲੋਕਾਂ ਦਾ ਸਹਿਯੋਗ ਮਿਲ ਰਿਹਾ, ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਇਹੋ ਜਿਹੇ ਕੰਮ ਚੱਲਦੇ ਆ।
ਸਾਰੇ ਲੋਕ ਇਕੱਠੇ ਆ ਜੀ।
ਸਾਰੇ ਲੋਕ ਇਕੱਠੇ ਆ। ਤੇ ਅਸੀਂ ਸਾਡਾ ਪੰਚਾਇਤ ਵਾਲਿਆਂ ਦਾ, ਅਸੀਂ ਵੀ ਬਾਹਰੋਂ ਜਦੋਂ ਆਉਂਦੇ ਆ, ਅਸੀਂ ਵੀ ਇਹੀ ਕਹਿੰਦੇ ਵੀ ਚਲੋ ਯਾਰ ground 'ਚ ਗੇੜਾ ਮਾਰ ਕੇ ਆਈਏ ਆਪਾਂ। ਚਲੋ ਸਵੇਰੇ ਤਾਂ ਆਪਣੇ ਕੋਲੇ ਟਾਈਮ ਹੁੰਦਾ ਹੀ ਆ, ਸ਼ਾਮ ਨੂੰ ਕਈ ਵਾਰੀ ਸਾਡੇ ਕੋਲੇ ਟਾਈਮ ਨਹੀਂ ਹੁੰਦਾ। ਅੱਜ ਮੈਂ ਮੈਂਬਰਾਂ ਨੂੰ ਸਾਰਿਆਂ ਨੂੰ ਆਪਣਿਆਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਆਪਣਾ ਵੀ ਹੱਕ ਬਣਦਾ, ਆਪਾਂ ਵੀ ਗੇੜਾ ਗੂੜਾ ਦਿਆ ਕਰੀਏ। ਤੇ ਇੰਨੇ ਨਾਲ ਮਾਹੌਲ ਬਦਲਿਆ ਰਹਿੰਦਾ, ਬੱਚਿਆਂ ਨੂੰ ਵੀ ਆਸਰਾ ਜਿਹਾ ਮਿਲਦਾ।
ਬਿਲਕੁਲ ਜੀ।
ਜਿਹੜੇ ਬੱਚੇ ਖੇਡਦੇ ਆ, ਕੁੜੀਆਂ ਇੱਥੇ ਖੇਡਦੀਆਂ, ਉਹਨਾਂ ਨੂੰ ਵੀ ਹੋ ਜਾਂਦਾ, ਉਹਨਾਂ ਦੀ ਸੁਰੱਖਿਆ ਦੀ ਭਾਵਨਾ ਵੀ ਹੋ ਜਾਂਦੀ ਹੈ। ਤੇ ਇਸ ਕਰਕੇ ਵੀ ਬਹੁਤ ਵਧੀਆ ਪ੍ਰੋਗਰਾਮ ਆਪਣਾ ਚੱਲ ਰਿਹਾ। ਸੱਚੇ ਪਾਤਸ਼ਾਹ ਇਵੇਂ ਜਿਵੇਂ ਇਹ ਨੇਪਰੇ ਚਾੜ੍ਹਦਾ ਰਹੇ।
ਸਵੇਰ ਦਾ ਜਿਹੜਾ ਯੋਗਾ ਕਲਾਸ ਆ, ਉਹਦੇ ਵਿੱਚ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਅੱਗੇ ਹੋ ਕੇ ਯਾਨੀ ਕਿ ਆਉਂਦੇ ਆ, ਬਾਕੀਆਂ ਬੰਦਿਆਂ ਨੂੰ ਕਹਿੰਦੇ ਆ ਤੇ ਵਧੀਆ ਗਿਣਤੀ ਦੇ ਵਿੱਚ ਯਾਨੀ ਕਿ 25 ਤੋਂ 30 ਦੇ ਵਿੱਚ ਹਰ ਰੋਜ਼ ਆਉਂਦੇ ਨੇ।
ਬਿਲਕੁਲ, ਬਿਲਕੁਲ।
ਤੇ ਜੇ ਥੋੜ੍ਹੀ ਜਿਹੀ ਹਾਸੇ ਵਾਲੀ ਗੱਲ ਕਰ ਲਈਏ ਤਾਂ ਜਿਹੜਾ ਹਾਸੇ ਵਾਲਾ ਹਾਸਾ ਨਾ, ਉਹ ਯਾਨੀ ਕਿ ਬਹੁਤ ਵਧੀਆ ਲੱਗਦਾ ਹਨਾ, ਵੀ ਢਿੱਡ ਤੋਂ ਜ਼ੋਰ ਲਾ ਕੇ ਹੱਸਣਾ ਹੁੰਦਾ, ਉਹਦੇ ਨਾਲ ਕਈ ਬੰਦੇ ਹਨਾ ਵੈਸੇ ਸੱਚੀ ਮੁੱਚੀ ਦਾ ਹਾਸਾ ਨਿਕਲ ਜਾਂਦਾ।
ਜਿਹਨੂੰ ਆਪਾਂ ਦਿਖਾਉਂਦੇ ਆ, ਉਹ ਹੋਰ ਖੁਸ਼ ਹੁੰਦੇ ਆ।
ਹਾਂ।
ਮੈਂ ਤਾਂ ਅੱਜ ਥਾਣੇ 'ਚ ਹੀ ਹੱਸਣ ਲੱਗ ਗਿਆ।
ਹੱਸ ਕੇ ਦਿਖਾਇਆ। ਇਹ ਜਿਹੜਾ ਹੁਣ ਜੇ ਕਹੀਏ ਵੀ ਕਈ ਵਾਰੀ ਇਹੋ ਜਿਹੇ ਕੰਮ ਧੰਦੇ ਹੋਰ ਅਸੀਂ ਸਮੱਸਿਆਵਾਂ ਬੰਦੇ ਤੇ ਪੈਂਦੀਆਂ ਨੇ, ਸਾਰੀ ਦਿਹਾੜੀ 'ਚ ਕਈ ਵਾਰੀ ਹੱਸਿਆ ਹੀ ਨਹੀਂ ਜਾਂਦਾ। ਤਾਂ ਉਹ ਸਵੇਰ ਵੇਲੇ ਜਿਵੇਂ ਮਾਤਾ ਜੀ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਹਨਾ, ਤਾਂ ਜਿਹੜਾ ਉਹ ਹਾਸਾ ਅਸੀਂ ਖੁੱਲ੍ਹ ਕੇ ਹੱਸ ਲੈਂਦੇ ਆ, ਤਾਂ ਉਹ ਇੱਕ ਦੂਸਰੇ ਦੇ ਮੂੰਹ ਵੱਲ ਵੀ ਦੇਖਦੇ ਆ, ਉਹ ਕਮਾਲ ਹੀ ਹੋ ਜਾਂਦਾ। ਬਾਕੀ ਇਹ ਆ ਵੀ ਇਹ ਕੋਈ 10 ਦਿਨਾਂ ਦੀ ਖੇਡ ਨਹੀਂ ਹੈਗੀ, ਜਿਹੜਾ ਮਾਹੌਲ ਆ ਵੀ 10 ਦਿਨਾਂ 'ਚ ਬਣ ਗਿਆ ਫਿਰ ਉਹ ਹੋ ਗਿਆ। ਤਾਂ ਇਹ ਤਕਰੀਬਨ 5 ਸਾਲ ਹੋਣ ਵਾਲੇ ਆ ਜੀ ਇਹਨੂੰ, ਥੋੜ੍ਹੇ ਸਮੇਂ 'ਚ, ਮਹੀਨੇ 2 ਮਹੀਨੇ ਦੇ ਵਿੱਚ। ਤੇ ਉਹ 5 ਸਾਲਾਂ ਦੇ ਵਿੱਚ ਆਹ ਜਿਹੜਾ ਘਾਹ ਗਾ, ਆਹ ਘਾਹ ਜਿਹੜਾ, ਇਹ ਘਾਹ ਸੁੱਕਿਆ ਨਹੀਂ ਇੱਥੇ। ਘਾਹ ਤੁਸੀਂ ਸ਼ਹਿਰਾਂ ਦੇ ground ਦੇਖੋ ਤਾਂ ਉੱਥੇ ਘਾਹ ਸੁੱਕਿਆ ਪਿਆ। ਤੇ ਘਾਹ ਦੀ ਕਟਾਈ ਲਗਾਤਾਰ, ਲਾਈਟਾਂ, ਹੋਰ ਸਭ ਕੁਝ ਦੀ ਯਾਨੀ ਕਿ ਜ਼ਿੰਮੇਵਾਰੀ ਦੇ ਨਾਲ ਕਰਨਾ ਕਾਫੀ ਚੁਣੌਤੀ ਭਰਿਆ ਕੰਮ ਹੁੰਦਾ। ਪਰ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਆ ਵੀ ਅਸੀਂ ਕਹਿੰਦੇ ਆ ਇਹ ਇੱਕ ਪਿੰਡ 'ਚ ਨਾ ਹੋਵੇ, ਇਹ ਹਰ ਪਿੰਡ ਦੇ ਵਿੱਚ ਯਾਨੀ ਕਿ ਕਲਚਰ ਹੋਵੇ, ਤਾਂ ਜੋ ਆਪਣਾ ਜਿਹੜਾ ਸਾਰਾ Punjab ਹੀ ਆ ਉਹ ਵਿਕਾਸ ਕਰੇ। ਇੱਥੇ ਕਿਸੇ ਨਾਲ ਧਰਮ ਦੇ ਆਧਾਰ ਤੇ ਕੋਈ ਹਿੰਦੂ, ਸਿੱਖ, ਮੁਸਲਮਾਨ, ਇਹ ground ਆ ਸਾਰਿਆਂ ਦਾ ਸਾਂਝਾ ਗਾ ਤੇ ਪਲੇਅਰ ਆ ਜਿਹੜੇ ਬੱਚੇ ਆ ਉਹ ਰੱਬ ਦਾ ਰੂਪ ਨੇ। ਕੋਈ ਵੀ ਜਾਤੀ ਪਾਤੀ ਵਿਤਕਰਾ ਨਹੀਂ, ਕੋਈ ਪਾਰਟੀ ਦਾ ਵਿਤਕਰਾ ਨਹੀਂ, ਕੋਈ ਧੜੇਬੰਦੀ ਦਾ ਵਿਤਕਰਾ ਨਹੀਂ, ਸਾਰੇ ਬਜ਼ੁਰਗ ਆ ਇਕੱਠੇ ਹੋ ਕੇ ਬੈਠਦੇ ਨੇ, ਖੇਡਦੇ ਨੇ। ਤਾਂ ਇਹ ਜਿਹੜਾ ਸਵਰਗ ਆ ਆਪਾਂ ਕਹੀਏ।
ਹਰੇਕ ਜਦੋਂ ਆਪਾਂ 5 ਸਾਲ ਬਾਅਦ ਵੋਟਾਂ ਪੈਂਦੀਆਂ ਜੀ, ਵੋਟਾਂ ਦੇ ਵਿੱਚ ਅਸੀਂ ਸਰਪੰਚ ਜਿਹੜੇ ਖੜ੍ਹੇ ਹੁੰਦੇ ਹਾਂ, ਹਰੇਕ ਨੇ ਵੀ ਅਸੀਂ ਸੇਵਾ ਕਰਾਂਗੇ ਜੀ ਪਿੰਡ ਦੀ।
ਮੈਂ ਸਾਰੇ ਸਰਪੰਚਾਂ ਨੂੰ ਸਰਪੰਚ ਹੋਣ ਦੇ ਨਾਤੇ ਹੀ ਇਹ ਬੇਨਤੀ ਕਰਦਾ ਵੀ ਸਾਰੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਸੇਵਾ ਇਹੀ ਆ। ਜੇ ਤੁਸੀਂ ਇਸ ਤਰ੍ਹਾਂ ਦੀ ਸੇਵਾ ਪਿੰਡ 'ਚ ਕਰ ਲਓਗੇ, ਕਿੰਨੇ ਬੱਚੇ ਬਚ ਜਾਣਗੇ, ਕਿੰਨੇ ਨੌਜਵਾਨ, ਕਿੰਨੇ ਬਜ਼ੁਰਗ ਜਿਹੜੇ ਆ ਕੇ ਇੱਥੇ ਆਪਦਾ ਇੰਜੋਏ ਕਰਦੇ ਆ, ਉਹਨਾਂ ਦੀ ਜ਼ਿੰਦਗੀ ਨੂੰ ਬਿਮਾਰੀਆਂ ਤੋਂ ਰਾਹਤ ਮਿਲਦੀ ਆ। ਤੇ ਇਸ ਕਰਕੇ ਸਾਰੇ ਸਰਪੰਚਾਂ ਨੂੰ ਸਾਡਾ ਇਹ ਸੁਨੇਹਾ ਵੀ ਸਭ ਤੋਂ ਪਹਿਲਾਂ ਗਲੀਆਂ ਨਾਲੀਆਂ ਬਣੀ ਜਾਂਦੀਆਂ ਜੀ, ਕੋਈ ਗੱਲ ਨਹੀਂ, ਅੱਗੇ ਪਿੱਛੇ ਹੋ ਜਾਂਦੀਆਂ। ਤੇ ਜਿਹੜੇ ground ਆ, ਹਰੇਕ ਪਿੰਡ 'ਚ ground ਦੀ ਮਹੱਤਤਾ ਬਹੁਤ ਵੱਡੀ ਹੈ। ground ਨੂੰ ਅਪਰੋਚ ਕਰੋ ਤੇ ਬੱਚਿਆਂ ਨੂੰ ਆਪਾਂ ਬੱਚਿਆਂ ਦਾ ਇੱਕ ਪੁੰਨ ਵੀ ਲੈ ਸਕਦੇ ਹਾਂ, ਪਿੰਡ ਦੇ ਵਿੱਚ ਸੇਵਾ ਵੀ।
ਜਦੋਂ ਬੱਚੇ ਖੇਡਦੇ ਨੇ ਤਾਂ coach ਦੇ ਅੰਦਰ ਖੇਡਦੇ ਤਾਂ coach ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਉੱਥੇ ਕੁਝ ਗਲਤ ਨਾ ਹੋਵੇ, ਉੱਥੇ ਕੋਈ ਬੱਚਾ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਕੋਈ ਬੱਚਾ ਹੋਰ ਕੋਈ ਐਕਟੀਵਿਟੀ ਤਾਂ ਨਹੀਂ ਕਰ ਰਿਹਾ। ਤਾਂ ਕੋਚਾਂ ਦੀ ਜਿਹੜੀ ਬਹੁਤ ਮਹੱਤਤਾ ਹੈਗੀ ਆ। ਸਾਡੇ ਬੰਦੇ ਗਰਾਊਂਡਾਂ ਤੋਂ ਡਰਨ ਲੱਗ ਗਏ ਵੀ ਇੱਥੇ ਤਾਂ ਯਾਰ ਆਹ ਕੰਮ ਨਾ ਹੋ ਜੇ, ਇੱਥੇ ਕੋਈ ਗਲਤ ਨਾ ਹੋ ਜੇ। ਤਾਂ ਜੇ coach ਹੈਗਾ ਸਿਰ ਤੇ, ਤਾਂ ਪੇਰੈਂਟਸ ਦਾ ਵੀ ਫਰਜ਼ ਆ ਵੀ coach ਕੋਲੇ ਜਾ ਕੇ ਲਗਾਤਾਰ ਰਾਬਤਾ ਕਰਨਾ, ਉਹਦੀਆਂ ਆਦਤਾਂ ਬਾਰੇ ਦੱਸਣਾ, ਕਿੰਨਾ ਫੋਨ ਦੇਖ ਰਿਹਾ, ਕੀ ਕਰ ਰਿਹਾ, ਉਹਨੂੰ ਘੂਰਨਾ। ਪਹਿਲੀ ਗੱਲ ਤਾਂ ਇਹ ਮਾਪਿਆਂ ਦਾ ਹੀ ਹੈਗਾ ਵੀ ਫੋਨ ਬੱਚਿਆਂ ਤੋਂ ਬਿਲਕੁਲ ਪਾਸੇ ਕਰ ਦਿਓ, ਫੋਨ ਦੇ ਨਾਲ ਉਹਨਾਂ ਦਾ ਵਾਹ ਵਾਸਤਾ ਹੋਣਾ ਹੀ ਨਹੀਂ ਚਾਹੀਦਾ। ਤੇ coach ਦੇ ਅੰਡਰ ਰਹਿ ਕੇ ਆ ਜਿਹੜੇ ਉਹ ਸਾਡੇ ground ਵੱਧ ਫੁੱਲ ਸਕਦੇ ਆ। ਕੋਚਾਂ ਤੋਂ ਬਿਨਾਂ ਬਹੁਤ ਯਾਨੀ ਕਿ ਗਲਤ ਪਾਸੇ ਚਲੇ ਜਾਂਦੇ ਆ, ਬੇਵਿਸ਼ਵਾਸੀ ਹੁੰਦੀ ਆ ਬੱਚਿਆਂ ਤੇ, ਹੋਰ ਹੁੰਦਾ। ਤਾਂ coach ਵੀ ਜ਼ਰੂਰ ਰੱਖੋ ਤੁਸੀਂ।
ਜ਼ਿੰਮੇਵਾਰੀ ਹੋ ਜਾਂਦੀ ਜੀ, coach ਇੱਕ ਜ਼ਿੰਮੇਵਾਰ ਹੋ ਜਾਂਦਾ।
ਬਿਲਕੁਲ ਜੀ। ਤੇ ਬਹੁਤ ਬਹੁਤ ਧੰਨਵਾਦ ਗੁਰਮੀਤ ਜੀ, ਤੁਸੀਂ ਵੀਰੇ ਆਏ ਤੇ ਫੇਰ ਕਿਸੇ ਦਿਨ ਆਉਣਾ, ਜਿਸ ਦਿਨ ਬਲਕਾਰ ਜੀ ਅੱਜ ਥੋੜੇ ਬਿਜ਼ੀ ਨੇ, ਤਾਂ ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰਨੀ। ਸ਼ੁਕਰੀਆ ਜੀ, ਧੰਨਵਾਦ ਜੀ।